ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਖਾਸ ਤੌਰ ਤੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਆਈਕਨ ਨੂੰ ਵੀ ਜਿਹੜਾ ਪ੍ਰੈਸ ਕਰ ਲਿਓ, ਤਾਂ ਜੋ ਦੋਸਤੋ ਹਰ ਰੋਜ਼ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਾਹਪੁਰ ਹੈਗਾ ਜੀ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਸੇਰੋਂ ਦੀ ਤਕਰੀਬਨ ਦੋ ਕਿਲੋਮੀਟਰ ਦੀ ਦੂਰੀ ਹੈਗੀ ਆ ਸਾਰੀ ਇਸ ਪਿੰਡ ਤੋਂ, ਤੇ ਬਾਈ ਰਣਜੀਤ ਦੇ ਕੋਲੇ ਆਏ ਆ। ਸੋ ਮੋਸਟਲੀ ਦੋਸਤੋ ਆਪਾਂ ਇਸ ਘਰੋਂ ਵੀਡੀਓ ਪਾਉਂਦੇ ਰਹਿੰਦੇ ਆ ਹਰ ਵਾਰ ਦੀ ਤਰ੍ਹਾਂ। ਜਿਹੜੇ ਦੋਸਤੋ ਪਸ਼ੂ ਆ, ਵੀਰ ਚੰਗੀਆਂ ਮੱਝਾਂ ਝੋਟੀਆਂ ਜਿਹੜਾ ਲੈ ਕੇ ਆਉਂਦਾ ਰਹਿੰਦਾ ਤੁਹਾਡੇ ਸਾਹਮਣੇ। ਤੇ ਅੱਜ ਜਿਹੜੇ ਪਸ਼ੂ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ ਦੋਸਤੋ, ਵੀ ਦੋ ਮੱਝਾਂ ਦਿਖਾਵਾਂਗੇ ਤੇ ਦੋਨੋਂ ਮੱਝਾਂ ਸੂਈਆਂ ਸਵਾਈਆਂ ਨੇ। ਤੇ ਐਂਡ ਤੱਕ ਜਿਹੜਾ ਤੁਸੀਂ ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ, ਤਾਂ ਜੋ ਦੋਸਤੋ ਪੂਰੀ ਮੰਨ ਲਓ ਵੀ ਚੁਵਾਈ ਜਿਹੜੀ ਆਪਾਂ ਦਿਖਾਉਣੀ ਹੈ ਤੁਹਾਨੂੰ ਇਹਨਾਂ ਮੱਝਾਂ ਦੀ, ਉਹ ਵੀ ਤੁਸੀਂ ਤਸੱਲੀ ਦੇ ਨਾਲ ਦੇਖ ਲਿਓ। ਤੇ ਸੌਦਾ ਬੇਸ਼ੱਕ ਤੁਸੀਂ ਅੱਖਾਂ ਮੀਚ ਕੇ ਕਰ ਲੈਂਦੇ ਹੋ, ਕਿਉਂਕਿ ਵੀਰ ਰਣਜੀਤ ਦਾ ਕੰਮ ਜਿਹੜਾ ਹੈਗਾ ਨਰਕ ਪਰਖ ਜਿਹੜੀ ਆ ਦੋਸਤੋ, ਜਿੰਨੀ ਵੀ ਸੂਝ-ਬੂਝ ਹੈਗੀ ਉਨੀ ਪੂਰੀ ਕਰਕੇ ਲੈ ਕੇ ਆਉਂਦਾ, ਤਸੱਲੀ ਆਪਦੀ ਪੂਰੀ ਕਰਕੇ ਲੈ ਕੇ ਆਉਂਦਾ। ਕਿਸੇ ਨੇ ਆਪ ਵੀ ਅੱਗੇ ਲੈ ਕੇ ਜਾਣੀ, ਤੁਸੀਂ ਆਪਦੀ ਤਸੱਲੀ ਵੀ ਬੇਸ਼ੱਕ ਘਰੇ ਵਿਜ਼ਿਟ ਕਰਕੇ ਜ਼ਰੂਰ ਕਰਕੇ ਲੈ ਕੇ ਜਾਇਓ। ਠੀਕ ਹੈ ਜੀ। ਅੱਜ 15 February ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਸ਼ਾਮ ਦਾ ਪੰਜ ਵਜੇ ਦਾ ਸਮਾਂ ਹੈ, ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਤੇ ਚਵਾਈ ਵੀ ਤਕਰੀਬਨ ਪੰਜ ਵੱਜ ਕੇ ਦਸ ਪੰਦਰਾਂ ਕੁ ਮਿੰਟ ਤੇ ਜਿਹੜੀ ਚਵਾਈ ਆਪਾਂ ਸਟਾਰਟ ਕਰ ਦੇਣੀ ਆ, ਤੇ ਟਾਈਮ ਟੂ ਟਾਈਮ ਤੁਸੀਂ ਚਵਾਈ ਕਰਕੇ ਜਿਹੜੀ ਆ ਦੋਸਤੋ ਆਪ ਜਿਹੜੀ ਨਰਕ ਪਰਖ ਆਪਣੀ ਕਰਕੇ ਬੇਸ਼ੱਕ ਮੱਝ ਕੋਈ ਵੀ ਖਰੀਦ ਸਕਦੇ ਹੋ। ਦੋ ਮੱਝਾਂ ਦਿਖਾਉਣੀਆਂ ਆਪਾਂ ਤੁਹਾਨੂੰ, ਪੂਰੀ ਇਨਫੋਰਮੇਸ਼ਨ ਆਪਾਂ ਵੀਰ ਰਣਜੀਤ ਦੇ ਕੋਲ ਚੱਲਦੇ ਹਾਂ, ਵਧੇਰੇ ਡਿਟੇਲ ਦੇ ਲਈ ਪੁੱਛ ਲੈਂਦੇ ਹਾਂ ਕੀ ਪਸ਼ੂਆਂ ਦੀ ਡਿਟੇਲ ਹੈਗੀ ਆ। ਸਭ ਤੋਂ ਪਹਿਲਾਂ ਵੀਰ ਰਣਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਔਰ ਜਿੰਨੇ ਚੈਨਲ ਵੇਖਣ ਵਾਲੇ ਮੇਰੇ ਵੀਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਹੁਤ ਬਹੁਤ Welcome ਤੁਹਾਡਾ ਭਾਜੀ।
ਠੀਕ ਹੈ ਜੀ। ਹੋਰ ਬਾਈ ਰਣਜੀਤ ਕਾਇਮ ਹੋ?
ਮੈਂ ਨਾ ਭਾਜੀ ਬਹੁਤ welcome ਤੁਹਾਡਾ। ਪਰ ਜਿੰਨੇ ਵੀਰਾਂ ਨੇ ਮੈਨੂੰ ਫੋਨ ਕਾਲ ਕੀਤੇ ਨਾ ਵੀਰ ਜੀ ਵੀਡੀਓ ਪਾਓ, ਤੇ ਮੇਰੇ ਤੋਂ ਵੀਰ ਜੀ ਮੱਝਾਂ ਨਹੀਂ ਦਿੱਤੀਆਂ ਜਾ ਰਹੀਆਂ।
ਠੀਕ ਹੈ ਜੀ। ਹਾਂਜੀ। ਅੱਛਾ ਜੀ।
ਆਪਾਂ ਅਠਾਈ ਤਰੀਕ ਨੂੰ ਵੀਰ ਜੀ ਵੀਡੀਓ ਪਾਈ, ਅਠਾਈ ਤਰੀਕ ਨੂੰ ਆਪਾਂ ਗੱਭਣਾਂ ਦੋ ਮੱਝਾਂ ਪਾਈਆਂ ਸੀ।
ਠੀਕ ਆ। ਹਾਂਜੀ।
ਉਹ ਵੀਰ ਜੀ ਆ ਆਪਣੇ ਕਿੱਲੇ ਤੇ ਹੀ ਉਹ ਮੰਨ ਲਓ ਲੱਖੋਂ ਵੀ ਟੱਪ ਗਏ ਸੀ ਡੰਗਰ।
ਹੂੰ।
ਤੇ ਉਦੋਂ ਬਾਅਦ ਆਪਾਂ ਨੂੰ ਡੰਗਰ ਮੈਂ ਕਿਹਾ ਚਾਲੀ ਕੁ ਤੀਹ ਚਾਲੀ ਮੱਝਾਂ ਆਪਾਂ ਵੇਚ ਚੁੱਕੇ ਹਾਂ।
ਬਿਲਕੁਲ ਬਿਲਕੁਲ।
ਕੋਈ ਵੀ ਵੀਰ ਭਰਾ ਰਹਿੰਦੇ ਸੀ। ਤੇ ਚਲੋ ਹੁਣ ਇਹ ਵੀਡੀਓ ਬੜੇ ਵੀਰ ਫੋਨ ਕਰਦੇ ਵੀਡੀਓ ਪਾਓ।
ਮੈਂ ਬਾਈ ਤੁਸੀਂ ਦੱਸ ਰਹੇ ਸੀ ਵੀ ਘੱਟੋ ਘੱਟ ਵੀ ਜਿਵੇਂ ਨਾ ਇੱਕ ਸਿੰਗਰਾਂ ਨੂੰ ਬੁਕਿੰਗ ਹੁੰਦੀ ਨਾ ਵੀ ਸੀਜ਼ਨ ਦੇ ਹਿਸਾਬ ਦੀ ਉਹ ਬੁਕਿੰਗ ਸੀ ਬਾਈ ਰਣਜੀਤ ਨੂੰ ਵੀ ਪਸ਼ੂ ਬਾਈ ਕਦੋਂ ਲਿਆ ਕੇ ਦੇਂਗਾ, ਵੀ ਦੱਸ ਵੀ ਪਰਸੋਂ ਚੌਥ ਕਿਹੜੀ ਤਰੀਕ ਨੂੰ।
ਹਾਂਜੀ, ਇੱਦਾਂ ਹੀ ਵੀਰ ਜੀ। ਹਾਂਜੀ, ਬਾਕੀ ਵੀਰ ਜੀ ਆਪਣਾ ਇਹ ਆਪਣਾ ਇਹ ਅਸੂਲ ਆ ਵੀ ਪੈਸਾ ਜਿਹੜਾ ਉਹ ਬੜਾ ਔਖਾ ਬਣਦਾ।
ਬਿਲਕੁਲ।
ਦੂਸਰੀ ਇੱਕ ਆਪਾਂ ਨਾ ਪਿਛਲੀ ਵੀਡੀਓ 'ਚ ਅਪੀਲ ਕੀਤੀ ਸੀ ਤੂੜੀ ਦੀ, ਵੀ ਆਹ ਤੂੜੀ ਬੜੀ ਮਹਿੰਗੀ ਆ ਦੋ ਨੰਬਰ ਵਾਲੇ ਡੰਗਰਾਂ ਤੇ, ਉਹ ਉਦੋਂ ਤੂੜੀ ਸਸਤੀ ਹੋ ਗਈ।
ਹਾਂਜੀ।
ਵੀਰਾਂ ਨੇ ਬੜਾ ਪਿਆਰ ਦਿੱਤਾ ਵੀ ਵੀਰ ਜੀ ਕਿਹੜੇ ਵੇਲੇ ਗੱਲ ਕਹੀ ਜੇ, ਕਿਤੇ ਪਹਿਲਾਂ ਕਹਿ ਦਿੰਦੇ ਹੋ।
ਅੱਛਾ। ਹਾਂ ਬਿਲਕੁਲ।
ਉਦੋਂ ਦਾ ਵੀਰਾਂ ਨੇ ਬਹੁਤ ਪਿਆਰ ਕੀਤਾ ਸੀ।
ਹੂੰ।
ਪਰ ਬਾਕੀ ਆਪਣਾ ਸੱਚਾਈ ਦਾ ਕੰਮ ਇਹ ਆ ਵੀਰ ਜੀ, ਆਪਾਂ ਜਿਹੜੇ ਬਾਲਟੀ 'ਚ ਦੁੱਧ ਦੇਵਾਂਗੇ ਉਹਦੇ ਰੁਪਈਏ ਲਵਾਂਗੇ।
ਇਹ ਨਹੀਂ ਕਵਾਂਗੇ ਵੀ ਇਹ ਪਿਛਲੀ ਵਾਰ ਪੰਦਰਾਂ ਦਿਨ ਦੀ ਹੈ ਕਿ ਅਠਾਰਾਂ ਦੇ ਦੂਗੀ, ਪਿਛਲੀ ਵਾਰ ਦਸ ਦਿਨ ਦੀ ਬਾਰਾਂ ਦਊਗੀ, ਇਹ ਨਹੀਂ ਪਤਾ ਵੀਰ ਜੀ ਉਹ ਦਸ ਕਿਲੋ ਵਾਲੀ ਅੱਠ ਤੇ ਵੀ ਆ ਜਾਂਦੀ ਹੈ।
ਹੂੰ ਰਣਜੀਤ ਬਾਈ, ਜਿਹੜੇ ਇੱਕ ਡੰਗ ਦੁੱਧ ਰੋਕਦੇ, ਅੱਠ ਪਹਿਰੇ ਕਰਦੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਵੀਰ ਜੀ ਜਿਹੜੇ ਅੱਠ ਪਹਿਰੇ ਦੁੱਧ ਕਰਦੇ ਆ ਨਾ, ਆਪਾਂ ਤੁਹਾਨੂੰ ਇੱਕ ਬੇਨਤੀ ਇਹ ਆ ਵੀ ਆਪਣੀ ਹਰੇਕ ਇਨਸਾਨ ਦੀ ਇੱਕੋ ਇੱਕ ਔਲਾਦ ਆ, ਤੇ ਜੇ ਵੀਰ ਜੀ ਆਪਾਂ ਉਹਨਾਂ ਵਾਸਤੇ ਪੈਸਾ ਜਿੱਦਾਂ ਦਾ ਕਮਾਵਾਂਗੇ ਨਾ ਤੇ ਉਦਾਂ ਦਾ ਹੀ ਲੱਗੂਗਾ।
ਹਾਂ ਹਾਂਜੀ ਬਿਲਕੁਲ।
ਤੇ ਵੀਰ ਜੀ ਆਪਾਂ ਪੈਸਾ ਬੜਾ ਔਖਾ ਬਣਦਾ, ਆਪਾਂ ਵੀ ਕਮਾਉਂਦੇ ਆ, ਆਪਾਂ ਇਹਨਾਂ ਦੇ ਡੰਗਰ ਮਗਰ ਭੱਜੇ ਫਿਰਦੇ।
ਬਿਲਕੁਲ।
ਹੁਣ ਤੁਸੀਂ ਮੇਰੇ ਕੋਲ ਚੱਲ ਕੇ ਆਏ ਜੇ, ਪੰਜਾਹ ਸੱਠ ਕਿਲੋਮੀਟਰ ਚੱਲ ਕੇ ਆਏ ਜੇ, ਤੇ ਵੀਰ ਜੀ ਤੁਸੀਂ ਆਪਣੇ ਬੱਚਿਆਂ ਪਿੱਛੇ ਆਏ ਜੇ, ਤੇ ਮੈਂ ਵੀ ਆਪਣੇ ਬੱਚਿਆਂ ਪਿੱਛੇ ਇਹ ਕਮਾਉਣ ਡਿਆ ਵਾਂ।
ਬਿਲਕੁਲ। ਬਿਲਕੁਲ। ਬਿਲਕੁਲ ਜੀ।
ਤੇ ਜੇ ਆਪਾਂ ਇੱਕ ਨੰਬਰ ਦਾ ਕੰਮ ਕਰਾਂਗੇ ਨਾ, ਉਹਦੇ ਵਿੱਚ ਸੱਚਾਈ ਬੜੀ ਆ।
ਬਿਲਕੁਲ।
ਤੇ ਜੇ ਆਪਾਂ ਦੋ ਦਾ ਕਰ ਲਾਂਗੇ ਵੀਰ ਜੀ, ਉਹ ਚੱਲੂਗਾ ਮਹੀਨਾ, ਵੀਹ ਦਿਨ, ਪੰਜੀ ਦਿਨ, ਤੇ ਵੀਰ ਜੀ ਬਾਅਦ 'ਚ ਉਹਦਾ ਅੰਤਾਰਾ ਆਪਾਂ ਨੂੰ ਆਉਣਾ ਜੇ।
ਬਿਲਕੁਲ ਜੀ ਬਿਲਕੁਲ। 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 ਬਿਲਕੁਲ।
ਬਾਕੀ ਮੈਂ ਸਾਰੇ ਮੇਰੇ ਤੋਂ ਸਾਰੇ ਸੂਝਵਾਨ ਵਪਾਰੀ ਵੀਰ, ਤੇ ਵੀਰ ਜੀ ਆਪਾਂ ਓਨਾ ਹੀ ਕਰੀਏ।
ਬਿਲਕੁਲ।
ਚਲੋ ਮੱਝੜ ਤੇਜ਼ ਹੋਈਆਂ, ਚਲੋ ਸੂਆ ਘਟਿਆ, ਤੇ ਪਰ ਫਿਰ ਵੀ ਸੱਚਾਈ ਨਾਲ ਡੰਗਰ ਦੇ ਦਿਓ।
ਹੂੰ ਸਹੀ ਹੈ ਜੀ।
ਹਾਂਜੀ ਵੀਰ ਜੀ, ਮੈਂ ਪਿੱਛੇ ਵੀਡੀਓ 'ਚ ਅਪੀਲ ਕੀਤੀ ਸੀ ਵੀ ਦੋ ਹਜ਼ਾਰ ਪੱਚੀ ਸੌ ਨਾਲ ਮੇਰੇ ਕੋਲ ਲੈ ਕੇ ਵਪਾਰੀ ਵੀਰ ਤੇ ਦੇ ਦਿਆ ਕਰੋ।
ਹੂੰ
ਮੇਰੀ ਉਹ ਵੀ ਵੀਰਾਂ ਨੇ ਚਲੋ ਬੇਨਤੀ ਸੁਣ ਲਈ ਵੀ ਡੰਗਰ ਦੇ ਤੇਗਾ।
ਦੇ ਦੇਗਾ।
ਤੇ ਬਾਕੀ ਆਪਾਂ ਵੀਰ ਜੀ ਪਰਖ ਕਰਕੇ ਲਿਆਉਂਦੇ ਆ ਆਪਾਂ। ਇਹ ਉਹ ਮੱਝ ਇੱਕ ਉੱਦਾਂ ਦੀ ਟੈਂਕ ਹੀ ਜਾਂਦਾ ਸੀ ਗੱਭਣ, ਤੇ ਚਲੋ ਵੀਰ ਜੀ ਉਹ ਸੂ ਪਿਆ ਪਰਸੋਂ ਦਾ।
ਹਾਂਜੀ ਠੀਕ ਆ। ਤੇ
ਤੇ ਬਾਕੀ ਆਪਾਂ ਇਹ ਵੀਰਾਂ ਨੂੰ ਜਿਹੜਾ ਬਾਲਟੀ ਦੁੱਧ ਦੇ ਰੁਪਈਏ ਲਵਾਂਗੇ।
ਬਿਲਕੁਲ ਦੋਸਤੋ, ਇੱਕ ਗੱਲ ਜ਼ਰੂਰ ਤੁਸੀਂ ਨੋਟ ਕਰ ਲਿਓ, ਇਸ ਘਰੋਂ ਆਪਾਂ ਤਕਰੀਬਨ ਪੰਜਵੀਂ, ਛੇਵੀਂ ਜਾਂ ਸੱਤਵੀਂ ਵੀਡੀਓ ਹੋਵੇਗੀ ਆਪਣੀ, ਪਰ ਤਕਰੀਬਨ ਜਦੋਂ ਵੀਡੀਓ ਪਾਉਣ ਦਾ ਥੋੜ੍ਹਾ ਗੈਪ ਅੰਤਰ ਬਣ ਜਾਂਦਾ ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਪਸ਼ੂ ਇੱਥੇ ਆਏ ਨਹੀਂ ਤੇ ਗਏ ਨਹੀਂ। ਪਸ਼ੂ ਵੀਡੀਓ ਪਾਉਣ ਤੋਂ ਬਾਅਦ ਤੀਹ ਪੈਂਤੀ ਚਾਲੀ ਪਸ਼ੂ ਵੀਰ ਮੈਨੂੰ ਅਪਡੇਟ ਦਿੰਦਾ ਰਹਿੰਦਾ ਵੀ ਤਕਰੀਬਨ ਤੀਹ ਪੈਂਤੀ ਚਾਲੀ ਪਸ਼ੂ ਕਿੱਲੇ ਤੋਂ ਆਪਾਂ ਵੇਚ ਦਈਦੇ ਆ, ਠੀਕ ਆ। ਤੇ ਭੈਣ ਭਰਾ ਸਿੱਧੇ ਜੁੜ ਜਾਂਦੇ ਆ ਵੀ ਤੁਸੀਂ ਲਿਆਓ ਤੇ ਸਾਨੂੰ ਸਿੱਧੇ ਵੀ ਪਹੁੰਚਾ ਪਹੁੰਚਾ ਦਿਓ, ਠੀਕ ਆ ਜੀ। ਇਤਬਾਰ ਕਰਦੇ ਆ ਵੀਰ ਤੇ ਯਕੀਨ ਕਰਦੇ ਆ। ਤੇ ਆਜੋ ਆਪਾਂ ਅੱਜ ਜਿਹੜੇ ਪਸ਼ੂ ਐਨੀਮਲ ਦੋ ਨੇ ਉਹਨਾਂ ਬਾਰੇ ਪੁੱਛ ਲੈਣੇ ਵੀਰ ਤੋਂ, ਤਾਂ ਜੋ ਵੀਡੀਓ ਜ਼ਿਆਦਾ ਲੰਬੀ ਵੀ ਨਾ ਹੋਵੇ, ਆਪਾਂ ਚਵਾਈ ਵੀ ਦਿਖਾਉਣੀ ਹੈ।
ਹਾਂਜੀ,
ਤੇ ਵੀਰ ਰਣਜੀਤ, ਪਹਿਲੇ ਨੰਬਰ ਵਾਲੀ ਇਹ ਜਿਹੜੀ ਮੱਝ ਵੀਰੇ ਕਿੰਨਵਾਂ ਸੂਆ ਤੇ ਦਿਨ ਕਿੰਨੇ ਕੁ ਹੋ ਗਏ ਆ?
ਇਹਨੂੰ ਵੀਰ ਜੀ ਦੂਜਾ ਸੂਆ ਜੇ।
ਹਾਂਜੀ।
ਵੀਰ ਜੀ ਦੇ ਮਗਰ ਜੇ ਫੀਮੇਲ ਕੱਟੀ, ਤੇ ਵੀਰ ਜੀ ਇਹਨੂੰ ਬਾਰਾਂ ਤੇਰਾਂ ਦਿਨ ਦੇ ਲਾਗੇ ਤਰਤੀਬ ਹੋ ਗਿਆ ਜੇ ਸੂਈ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਤੋਂ ਵੀਰ ਜੀ ਬਾਰਾਂ ਤੋਂ ਪਲੱਸ ਦੁੱਧ ਆ ਉੱਪਰ, ਤੇਰਾਂ ਤੇਰਾਂ ਦੇ ਲਾਗੇ ਦੁੱਧ ਜੇ ਇਹਦੇ ਕੋਲ।
ਠੀਕ ਹੈ ਜੀ। ਹੁਣ ਜੀ ਤੇ ਦਿਨ ਕਿੰਨੇ ਸਹੀ ਦੱਸੇ ਕਰੈਕਟ ਜੀ?
ਇਹਨੂੰ ਵੀਰ ਜੀ ਤੇਰਾਂ ਬਾਰਾਂ ਤੇਰਾਂ ਦਿਨ ਕੱਟੀ ਨੂੰ ਹੋ ਗਏ ਜੀ ਸੂਈ ਮੱਝ ਨੂੰ।
ਠੀਕ ਆ। ਬਾਰਾਂ ਤੇਰਾਂ ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ ਮੱਝ ਨੂੰ ਸੂਈ ਨੂੰ। ਤੇ ਮੱਝ ਦੀ ਬਾਡੀ ਬਣਤਰ ਤੁਸੀਂ ਵੇਖੋ, ਥੱਬਿਆਂ ਦੇ ਥੱਬੇ ਆ, ਪਿੱਠ ਪੁੱਠਾ ਬਹੁਤ ਚੰਗਾ ਲੋਹੜੇ ਦਾ ਲੱਗਾ ਹੈਗਾ ਮੱਝ ਨੂੰ।
ਮਗਰ ਵੀਰ ਜੀ,
ਤੇ ਮਗਰ ਕੱਟੀ ਤੁਸੀਂ ਵੇਖ ਸਕਦੇ ਹੋ, ਠੀਕ ਆ। ਆਹ ਬੱਚਾ ਪਾਰਖੂ ਵੀਰ ਮੇਰੇ ਜਿਹੜੇ ਹੈਗੇ ਆ, ਵਪਾਰੀ ਵੀਰ ਨੇ, ਕੋਈ ਘਰੇਲੂ ਵੀਰ ਆਪਦਾ ਐਸਟੀਮੇਟ ਲਗਾ ਸਕਦਾ। ਪੰਦਰਾਂ ਦਿਨਾਂ ਤੋਂ ਜਿਹੜਾ ਬਾਹਰ ਦੋਸਤੋ ਪੰਦਰਵੇਂ ਸੋਲ੍ਹਵੇਂ ਦਿਨ ਹੋ ਸਕਦਾ ਜਾਂ ਪੰਦਰਾਂ ਦਿਨ ਹੋ ਸਕਦੇ ਆ ਸੂਈ ਨੂੰ। ਤੇ ਮੱਝ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੀ ਤਸੱਲੀ ਦੇ ਨਾਲ, ਠੀਕ ਆ। ਤੇ ਚੰਗੀ ਪਿੱਠ ਪੁੱਠੇ ਦੀ ਆ, ਬਰੀਕ ਚਮੜੀ ਆ ਦੋਸਤੋ। ਬਾਕੀ ਜਿਹੜੀ ਥਣ ਹਵਾਨੇ ਦੀ ਤੁਸੀਂ ਵੇਖ ਕੇ ਚੈੱਕ ਕਰ ਲੈਣੀ ਆ। ਤੇ ਚੰਗੀ ਭਲਵਾਨੀ ਜਾਲ ਆ ਤੇ ਹਵਾਨਾ ਬੇਸ਼ੱਕ ਤੁਸੀਂ ਹੁਣ ਦੇਖ ਲਓ, ਠੀਕ ਹੈ। ਚੁਆਈ ਜਿਹੜੀ ਆਪਾਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਕਰਕੇ ਦਿਖਾ ਦੇਣੀ ਹੈ।
ਆ ਕਰੋ ਚੈੱਕ ਜੀ, ਠੀਕ ਆ ਜੀ। ਥਣ ਥੂਣ ਦਾ ਜਿਹੜਾ ਸਾਈਜ਼ ਚੰਗਾ ਹੈਗਾ, ਠੀਕ ਆ, ਹਵਾਨਾ ਤਕਰੀਬਨ ਸਾਰਾ ਚੰਗਾ। ਤੇ ਚਵਾਈ ਤੁਸੀਂ ਵੈਸੇ ਵੀ ਵੇਖ ਲੈਣੀ ਆ, ਆਪ ਵੀ ਆਪਣੀ ਹੱਥੀਂ ਕਰ ਲੈਣੀ ਆ, ਠੀਕ ਆ ਜੀ। ਤੇ ਬਾਈ ਰਣਜੀਤ, ਚਵਾਈ ਵੀਰ ਹੁਣ ਬਾਰਾਂ ਲੀਟਰ ਦੀ ਦੱਸਿਆ, ਕੋਈ ਵੀ ਆ ਕੇ ਕਰ ਲੇ।
ਹਾਂਜੀ ਵੀਰ ਜੀ। ਵੀਰ ਜੀ ਭਾਵੇਂ ਚਾਰ ਟਾਈਮ ਮੇਰੇ ਕੋਲ ਵੀਰ ਜੀ ਬੇਨਤੀ ਇਹ ਹੈ ਵੀ ਮੈਂ ਜਿੰਨੀਆਂ ਵੀਡੀਓ ਪਾਈਆਂ ਨਾ ਤੁਹਾਡੇ ਚੈਨਲ ਤੇ, ਅੱਜ ਤੱਕ ਆਪਣੇ ਵੀਰ ਵੇਂਦੇ ਹੋਣਗੇ ਜਿੰਨਾ ਵੀ ਆਪਾਂ ਤੱਕ ਧਾਰ ਵੀ ਨਹੀਂ ਉਹਨਾਂ ਮਾਰੀ ਵੀਰਾਂ ਨੇ।
ਹਾਂਜੀ, ਬਿਲਕੁਲ
ਆਪਣੇ ਤੱਕ ਆਪਾਂ ਇਹ ਕਹਿੰਦੇ ਤੇ ਵੀ ਗੱਭਣ ਡੰਗਰ ਦਾ ਭੂਰ ਛੱਟੇ ਦਾ ਨਹੀਂ ਪਤਾ ਲੱਗਦਾ।
ਬਿਲਕੁਲ
ਆਪਣਾ ਵੀਰ ਜੀ ਚਿੱਪਿਆ ਹੋਵੇ ਭੂਰ ਵੀ ਨਾ ਮਾਰੂਗਾ ਸਾਡਾ।
ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਕਰ ਲਿਓ ਨੋਟ, ਠੀਕ ਹੈ ਜੀ। ਤਸੱਲੀ ਤੁਸੀਂ ਆਪ ਵੀ ਕਰਨੀ, ਬਾਕੀ ਵੀਰ ਦੀਆਂ ਗੱਲਾਂ ਤੇ ਵੀ ਤੁਸੀਂ ਬੇਸ਼ੱਕ ਇਤਬਾਰ, ਕਿਉਂਕਿ ਪਸ਼ੂ ਕੋਈ ਇੱਕ ਭੈਣ ਭਰਾ ਲੈ ਕੇ ਜਾਂਦਾ ਦੂਰੀ ਵਾਰਾਂ ਫਿਰ ਉਸ ਘਰੇ ਆਉਂਦਾ ਨਾ, ਤੇ ਉਹ ਕਿਤੇ ਇਤਬਾਰ ਨਾਲ ਹੀ ਆਉਂਦਾ। ਕੋਈ ਪਸ਼ੂ ਚੰਗਾ ਨਿਕਲਦਾ ਫੇਰ ਹੀ ਘਰੇ ਵਿਜ਼ਿਟ ਕਰਦਾ ਦੁਬਾਰਾ।
ਹਾਂਜੀ ਵੀਰ
ਤੇ ਰਣਜੀਤ ਵੀਰੇ, ਮੁੱਲ ਕਿੰਨਾ ਲੈ ਦੇ ਕਰਨਾ ਇਹਦਾ?
ਵੀ ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਆਪਣਾ, ਇਹਦਾ ਪਚਾਸੀ ਹਜ਼ਾਰ ਰੁਪਈਆ।
ਹਾਂਜੀ, ਪਚਾਸੀ ਹਜ਼ਾਰ,
ਹਾਂਜੀ, ਉਹ ਚ ਮਾਨਤਾਨ ਕਰ ਦਾਂਗੇ ਵੀਰਾਂ ਦਾ।
ਠੀਕ ਆ। ਬਾਕੀ ਦੋਸਤੋ ਜਿਹੜਾ ਬਾਜ਼ਾਰ ਹੈਗਾ ਉਹ ਕਾਫੀ ਤੇਜ਼ ਆ, ਠੀਕ ਆ ਜੀ, ਕਾਫੀ ਮਗਿਆ ਪਿਆ, ਠੀਕ ਆ।
ਹਾਂ ਤੇਜ਼ ਹੋ ਗਿਆ ਵੀਰ ਜੀ। ਬਾਕੀ ਬਾਕੀ ਮੈਂ ਵੀਰਾਂ ਨਾਲ ਵਾਅਦਾ ਕੀਤਾ ਵੀ ਨੱਬੇ ਅੰਦਰ ਤੁਹਾਨੂੰ ਚੌਦਾਂ ਪੰਦਰਾਂ ਕਿਲੋ ਦੀਆਂ ਲੈ ਕੇ ਦੇਣੀਆਂ। ਚਲੋ ਮੈਂ ਅਜੇ ਵੀ ਨਹੀਂ ਬਾਹਰ ਜਾਂਦਾ, ਪਰ ਥੋੜਾ ਜਿਹਾ ਨਾ ਸੂਆ ਉੱਚਾ ਹੋ ਗਿਆ, ਥੋੜਾ ਜਿਹਾ ਸੂਆ ਘੱਟ ਨਿਕਲਦਾ ਹੁਣ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਅੱਗੋਂ ਆਪ ਨੂੰ ਵੀ ਥੋੜਾ ਉੱਚਾ ਪਸ਼ੂ ਲੈਣਾ ਪੈਂਦਾ ਜੀ, ਠੀਕ ਆ।
ਹਾਂ ਉੱਚਾ ਲੈਣਾ ਪੈਂਦਾ ਥੋੜਾ ਜਿਹਾ।
ਤੇ ਬਾਕੀ ਵਧੀਆ ਚੰਗੀ ਆ ਮੱਝ, ਜਿੰਨੀ ਓਵਰਆਲ ਆਪਾਂ ਤੁਹਾਨੂੰ ਦਿਖਾਵਾਂਗੇ ਚੰਗੀ ਮੱਝ ਆ।
ਹਾਂਜੀ,
ਮੂੰਹ ਮੱਥੇ ਦੀ ਫੇਸ ਦੀ ਕੁਆਲਿਟੀ ਬਹੁਤ ਵਧੀਆ ਆ, ਦੇਖੋ ਚੈੱਕ ਕਰੋ, ਸਿੰਗਾਂ ਸੁੰਗਾਂ ਦੀ ਬਣਤਰ ਬਹੁਤ ਪਿਆਰੀ ਹੈ, ਠੀਕ ਆ। ਤੇ ਅੱਗੇ ਦੋਸਤੋ ਗਰਮੀ ਭਰ ਜਿਹੜਾ ਅੱਜ ਲੈ ਕੇ ਜਾਓਗੇ, ਅੱਜ ਗਰਮੀ ਭਰ ਆਪਾਂ ਪੂਰਾ ਸਾਲ ਭਰ ਦੁੱਧ ਵੀ ਮੱਝ ਦੇ ਥੱਲਿਓਂ ਜਿਹੜਾ ਲੈ ਸਕਦੇ ਆ। ਤੇ ਰਣਜੀਤ ਬਾਈ, ਇਸ ਤੋਂ ਬਾਅਦ ਅਗਲੀ ਮੱਝ, ਇਹਦੀ ਵੀ ਕੀ ਡਿਟੇਲ ਭਰਾ?
ਇਹ ਵੀਰ ਜੀ ਤੀਜਾ ਸੂਆ।
ਤੀਜਾ, ਠੀਕ ਆ।
ਹਾਂਜੀ
ਤੇ ਸੂਆ ਤੀਜਾ ਦੋਸਤੋ, ਬਿਲਕੁਲ ਕਾਗਜ਼ ਵਰਗੀ ਜਿਹੜੀ ਬਰੀਕ ਚਮੜੀ ਇਹਦੀ ਵੀ ਆ ਗਈ ਆ।
ਹਾਂਜੀ, ਇਹਦੇ ਵਿੱਚ ਜੀ ਕੱਟਾ ਜੇ ਮਗਰ, ਅੱਜ ਤਿੰਨ ਦਿਨ ਹੋ ਗਏ ਨੂੰ ਸੂਈ ਨੂੰ।
ਤੇ ਬੱਚਾ ਇਹਦੇ ਥੱਲੇ ਵੀਰ ਕੀ ਹੈ? ਕੱਟਾ।
ਇਹ ਵੀ ਮੈਂ ਲਈ ਸੀ ਉਹਦੇ ਵਾਂਗੂ ਹੀ, ਟੈਂਕ ਵਾਂਗੂ ਹੀ ਗੱਭਣ, ਤੇ ਇਹ ਸੂਬੀ ਮੱਝ ਪਰਸੋਂ ਦੀ ਹੈ, ਇਹ ਗੱਭਣ ਲਈ ਸੀ ਤਿੰਨ ਦਿਨ, ਕੱਟਾ ਮਗਰ, ਤੀਜੇ ਦਿਨ ਚੱਜ ਬੱਚਾ ਵਿਖਾ ਦਿਓ।
ਅੱਛਾ ਅੱਛਾ, ਇਹ ਆਪਾਂ ਗੱਭਣ ਹੀ ਖੜੀ ਲਈ ਆ। ਬੱਚਾ ਕੱਟਾ ਤੇ ਤੀਜੇ ਦਿਨ ਚੱਜ, ਠੀਕ ਆ। ਬੱਚਾ ਦੇਖੋ ਇੱਕ ਵਾਰੀ ਪਹਿਲਾਂ ਜੀ, ਆਹ ਨੀਚੇ ਮੇਲ ਕਾਫ ਆ, ਕੱਟਾ, ਠੀਕ ਆ ਜੀ। ਨਾੜੂ ਬੇਸ਼ੱਕ ਤੁਸੀਂ ਵੇਖੋਗੇ ਧਿਆਨ ਦੇ ਨਾਲ ਤੇ ਤੁਹਾਨੂੰ ਨਜ਼ਰ ਆ ਜਾਊਗਾ, ਠੀਕ ਹੈ ਜੀ। ਨਾਲ ਹੈਗਾ ਆਹ ਲਓ, ਠੀਕ ਆ। ਤੇ ਬਲੈਕ ਬੱਚਾ, ਠੀਕ ਆ। ਮੱਝ ਵਾਲੇ ਪਾਸੇ ਆਪਾਂ ਤੁਹਾਨੂੰ ਦਿਖਾ ਦਿੰਦੇ ਜੀ। ਆਹ ਥਣ ਹਵਾਨਾ ਲੱਗਾ ਹੈਗਾ,
ਖੋਲ ਦੇ।
ਆਹ ਕਰੋ ਚੈੱਕ ਜੀ, ਠੀਕ ਆ। ਮਿਲਕ ਵੇਨ ਆ ਜਿਹੜੀ ਦੋਸਤੋ ਤਕਰੀਬਨ ਤੁਹਾਨੂੰ ਜਿਹੜੀ ਨਜ਼ਰ ਆ ਜਾਣੀ ਆ, ਠੀਕ ਆ ਜੀ। ਤੇ ਬਿਲਕੁਲ ਵੱਡੀ ਮੱਝ ਆ, ਵੀਰ ਹੋਣਾ ਗੱਭਣ ਲੈ ਕੇ ਆਂਦੀ ਸੀਗੀ, ਤਕਰੀਬਨ ਹੁਣ ਸੂਈ ਆ। ਤੇ ਸੂਣ ਤੋਂ ਬਾਅਦ ਬੇਸ਼ੱਕ ਤਸੱਲੀ ਜਿਹੜੀ ਦੋਸਤੋ ਪਸ਼ੂ ਦੀ ਕਰਨੀ ਹੋਰ ਵੀ ਸੁਖਾਲੀ ਹੋ ਜਾਂਦੀ ਹੈ, ਕਿਉਂਕਿ ਚਵਾਈ ਜਿਹੜੀ ਪ੍ਰੋਪਰ ਆਪਾਂ ਕਰ ਸਕਦੇ ਹਾਂ।
ਜਿਹੜਾ ਪਸ਼ੂ ਨੂੰ ਤਿੱਪਣਾ ਹੁੰਦਾ ਦੋਸਤੋ, ਚਿੱਪਣਾ ਹੁੰਦਾ, ਉਹ ਵੀ ਕੋਈ ਜਾਣਕਾਰ ਬੰਦਿਆਂ ਦਾ ਕੰਮ ਆ, ਜਿਹੜੇ ਵੀਰ ਵਪਾਰ ਕਰਦੇ ਆ, ਵੀ ਥੋੜ੍ਹੀਆਂ ਜਿਹੀਆਂ ਧਾਰਾਂ ਥੋੜ੍ਹਾ ਜਿਹਾ ਚੇਪਾ ਕੱਢ ਕੇ ਤਸੱਲੀ ਕਰ ਲੈਂਦੀ ਵੀ ਚੈੱਕ ਆ ਪਾਸ ਥਾਣ ਵੀ ਠੀਕ ਜਾਂ ਹਨਾ ਵੀ ਕੋਈ ਫਾਲਟ ਜਾਂ ਕੋਈ ਠੀਕ ਆ। ਪਰ ਇਸ ਕੰਮ ਦੇ ਵਿੱਚ ਤੁਸੀਂ ਅਣਜਾਣ ਬੰਦਾ ਵੀ ਆ ਜਾਊਗਾ ਤੇ ਚਵਾਈ ਜਿਹੜੀ ਦੋਸਤੋ ਤੁਸੀਂ ਬਹਿ ਜਾਓਗੇ ਬਾਲਟੀ ਲੈ ਗਏ ਤੇ ਬੇਸ਼ੱਕ ਪੂਰੀ ਚਵਾਈ ਕਰ ਲਓਗੇ, ਨਾਲੇ ਤਾਂ ਇੱਕ ਬਿਲਕੁਲ ਪਰਖ ਹੋ ਜੂਗੀ ਵੀ ਦੁੱਧ ਬਿਲਕੁਲ ਜਿੰਨਾ ਕਿਹਾ ਗਿਆ ਉਨਾ ਸਹੀ ਆ, ਤੇ ਬਾਕੀ ਕੋਈ ਭੂਰ ਛੱਟਾ ਤਾਂ ਨਹੀਂ ਥਣ ਦੇ ਵਿੱਚ, ਕਿਉਂ ਲੰਬੀ ਚਵਾਈ ਹੋ ਜਾਂਦੀ ਹੈ ਤੇ ਸੂਏ ਪਸ਼ੂ ਤੇ ਜਿਹੜੀ ਇਹ ਖਾਸੀਅਤ ਹੋ ਜਾਂਦੀ ਗੱਲਬਾਤ।
ਇਹ ਇਹ ਵੀ ਜੀ ਦੋ ਮੱਝਾਂ ਦੀ ਲੂੰ ਵਰਗੀ ਹੋਊਗੀ ਚਵਾਈ, ਕਿਸੇ ਚ ਭੂਰ ਛੱਟਾ ਨਹੀਂ ਹੋਊ, ਅਗਲੇ ਨਾਲ ਅਗਲਾ ਬਰਾਬਰ ਹੋਊ, ਮਗਲੇ ਨਾਲ ਮਗਲਾ ਬਰਾਬਰ ਹੋਊ।
ਠੀਕ ਹੈ ਜੀ, ਠੀਕ ਹੈ ਵੀਰ।
ਹਾਂਜੀ।
ਤੇ ਰਣਜੀਤ ਵੀਰੇ ਕੀ ਲੈ ਦੇ ਇਸ ਦਾ?
ਇਹਦਾ ਵੀਰ ਜੀ ਸਾਢੇ ਤਿਰਾਸੀ ਹਜ਼ਾਰ ਰੁਪਈਆ।
ਸਾਢੇ ਤਿਰਾਸੀ ਆ।
ਹਾਂਜੀ।
ਠੀਕ ਆ, ਸਾਢੇ ਤਿਰਾਸੀ ਹਜ਼ਾਰ ਜਿਹੜੀ ਦੋਸਤੋ ਇਸ ਮੱਝ ਦੀ ਡਿਮਾਂਡ ਆ, ਮੁੱਲ ਆ, ਠੀਕ ਆ ਜੀ। ਬਾਕੀ ਮੌਕੇ 'ਤੇ ਜਿਹੜਾ ਗੁੰਜਾਇਸ਼ ਹੁੰਦੀ ਨਾ, ਥੋੜ੍ਹਾ ਬਹੁਤਾ ਮਾਣ ਤਾਣ ਹੋ ਜਾਂਦਾ, ਠੀਕ ਆ।
ਹਾਂਜੀ ਹਾਂਜੀ
ਜਦੋਂ ਤੁਸੀਂ ਇੱਕ ਵਾਰੀ ਆਪਦੀ ਚੀਜ਼ ਪਸੰਦ ਕਰ ਲਈ ਨਾ ਵੀ ਆਪਾਂ ਯਾਰ ਖਰੀਦਣੀ ਆ, ਆਪਣੇ ਪਾਸ ਆ, ਫਿੱਟ ਬਹਿ ਗਈ ਆ ਮੱਝ, ਤੇ ਹੋ ਜਾਊਗਾ ਮੌਕੇ 'ਤੇ ਮਾਣ ਤਾਣ। ਹਵਾਨਾ ਜਿਹੜਾ ਬਹੁਤ ਸੋਹਣਾ ਲੱਗਾ ਹੈਗਾ ਮੱਝ ਨੂੰ, ਠੀਕ ਆ। ਤੇ ਚਵਾਈ ਆਪਾਂ ਤੁਹਾਨੂੰ ਇਸੇ ਵੀਡੀਓ 'ਚ ਕਰਕੇ ਦਿਖਾਵਾਂਗੇ, ਠੀਕ ਆ ਬਈ ਰਣਜੀਤ?
ਹਾਂਜੀ ਵੀਰ ਜੀ, ਕਰ
ਬੱਚੇ ਨੂੰ, ਠੀਕ ਆ। ਤੇ ਪਹਿਲੇ ਨੰਬਰ ਵਾਲੀ ਜਿਹੜੀ ਦੋਸਤੋ ਆਪਾਂ ਮੱਝ ਦੀ ਚਵਾਈ ਜਿਹੜੀ ਸਟਾਰਟ ਕਰ ਦਿੰਦੇ ਆ, ਠੀਕ ਹੈ ਜੀ। ਸੈਕਿੰਡ ਟਾਈਮਰ ਸੀਗੀ ਤੇ ਕੱਟੀ ਛੱਡ ਦਿੱਤੀ ਆ, ਤੇ ਚਵਾਈ ਪ੍ਰੋਪਰ ਜ਼ਰੂਰ ਦੇਖ ਲਿਓ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਸੌਦਾ ਕਰ ਲਿਓ ਤੇ ਤਸੱਲੀ ਨਾਲ ਆਪਾਂ ਦਿਖਾਵਾਂਗੇ ਜੀ ਤੁਹਾਨੂੰ ਹਰ ਇੱਕ ਐਂਗਲ ਤੋਂ। ਆਹ ਲਓ ਦੋਸਤੋ, ਠੀਕ ਆ। ਤੇ
ਦਾੜ ਚ ਹੋ ਜਾਓ ਬਾਈ।
ਚੁਆਈ ਤਾਂ ਪੋਲੀ ਹੈ ਨਾ ਜੀ।
ਬੜ ਨੂੰ
ਆਹ ਦਿਖਾ ਦਿਓ ਜੀ। ਇਹ ਅਗਲੇ ਥਣਾਂ ਦਾ ਜਿਹੜਾ ਦੁੱਧ ਆ ਦੋਸਤੋ, ਤੁਸੀਂ ਜ਼ਰੂਰ ਦੇਖ ਲਓ ਵੀਡੀਓ 'ਚ, ਠੀਕ ਆ। ਚਲੋ ਠੀਕ ਹੈ ਜੀ, ਕਰੀਏ ਚੁਆਈ। ਹਾਂਜੀ, ਦੋ ਕਿਲੋ ਤੋਂ ਘੱਟੋ ਘੱਟ ਵੀ ਵੀਰਾਂ ਦਾ ਵੀ ਪੌਣੇ ਦੋ ਕਿਲੋ, ਦੋ ਕਿਲੋ ਜਿਹੜੀ ਗਾੜ ਆ, ਠੀਕ ਆ, ਚੁਆਈ ਅਗਲੇ ਥਣਾਂ ਦੀ ਆ। ਆਹ ਹੁਣ ਮਗਰਲੇ ਥਣਾਂ ਦੀ ਚੁਆਈ ਜ਼ਰੂਰ ਚੈੱਕ ਕਰ ਲਓ। ਬਾਕੀ
ਕਿ ਦੋ ਜਣੇ ਚੋ ਲੈਂਦੇ।
ਆ ਚਲੋ ਚਲੋ ਜੀ।
ਚਲੋ ਵਿਖਾ ਦਿਓ ਵੀਰ ਜੀ।
ਵੀ ਵਿਖਾ ਦਿਓ ਵੀ ਦੋਵੇਂ ਜਣੇ।
ਤੇ ਆਹ ਦੇਖੋ ਦੋਸਤੋ, ਠੀਕ ਆ, ਚੁਆਈ ਕੋਈ ਵੀਰ ਵੀ ਬੜੇ ਆਰਾਮ ਨਾਲ ਚੁਆਈ ਕਰ ਸਕਦਾ ਹੈ, ਕਿਸੇ ਲੇਡੀਜ਼ ਨੇ, ਠੀਕ ਆ, ਕਿਸੇ ਭੈਣ ਨੇ ਚੁਆਈ ਕਰਨੀ ਉਹ ਵੀ ਕਰ ਸਕਦਾ।
ਇਹਦੇ ਮੈਂ ਇਹ ਮੈਨੂੰ ਜ਼ਿਆਦਾ ਵੀਰ ਜੀ ਵੀਡੀਓ 'ਚ ਨਾ ਪਿਆਰ ਜ਼ਿਆਦਾ ਤਾਂ ਮਿਲਦਾ ਵੀ ਇਹ ਜਿਹੜਾ ਭੈਣ ਵੀਰ ਜਾਂ ਮੱਝ ਚੋਲੇ, ਮੈਂ ਇਹ ਕਰਕੇ ਉੱਠ ਉੱਠ ਕੇ ਬਹਿਣਾ ਨਾ, ਮੈਂ ਦੋਵੇਂ ਬੰਨੇ ਚਵਾਈ ਕਰਦਾ ਮੱਝ ਦੀ।
ਬਿਲਕੁਲ ਠੀਕ ਹੈ ਜੀ।
ਹੁਣ ਇਹਦੇ ਵਿੱਚ ਵੀਰ ਵੀ ਚੋਲੇ, ਭੈਣ ਵੀ ਚੋਲੇ। ਕਈ ਡੰਗਰ ਇਹ ਆ ਉਹ ਭੈਣਾਂ ਦੀਆਂ ਵੀ ਸਾਡੇ ਕੋਲ ਮਿਲਦੀ ਨਹੀਂ।
ਹੂੰ
ਬਾਕੀ ਆਪਣਾ ਡੰਗਰ ਵੀਰ ਜੀ ਐ ਰੂ ਵਰਗਾ ਹੋਊ।
ਬਿਲਕੁਲ ਜੀ, ਬਿਲਕੁਲ।
ਬੱਚੇ ਨੂੰ ਛੱਡ ਦਿਓ ਜੀ।
ਬੱਚੇ ਨੂੰ ਛੱਡ ਦਈਏ।
ਠੀਕ ਹੈ ਵੀਰ,
ਲੈਣਾ ਜ਼ਿਆਦਾ ਪਾਣਾ।
ਫੜਾ ਦੇ ਜੱਗ ਕਰ ਲਓ।
ਉਹ ਛੱਡ ਦੇ ਬੱਚੇ ਨੂੰ, ਉਹ ਬੱਚੇ ਨੂੰ ਛੱਡ ਦੇ।
ਹੂੰ ਛੱਡ ਦੇ
ਛੱਡ ਦਿਓ ਜੀ ਬਸ, ਚਲੋ ਠੀਕ ਆ।
ਬੱਚੇ ਨੂੰ।
ਠੀਕ ਆ ਦੋਸਤੋ, ਇਹ ਚੁਆਈ ਹੈਗੀ ਆ, ਠੀਕ ਆ ਜੀ। ਪੰਜ ਵੱਜ ਕੇ ਕੋਈ ਪੰਦਰਾਂ ਕੁ ਮਿੰਟ ਦਾ ਜਿਹੜਾ ਸਮਾਂ ਹੈਗਾ ਸ਼ਾਮ ਦਾ, ਠੀਕ ਹੈ।
ਉਹ ਡਿੱਗੀ ਨਹੀਂ ਘਲਾਉਂਦੇ
ਤੇ ਵੀਡੀਓ ਜਿਹੜੀ ਦੋਸਤੋ ਅੱਜ ਆਪਾਂ ਤਕਰੀਬਨ ਪੰਦਰਾਂ February ਨੂੰ ਸ਼ਾਮ ਨੂੰ ਛੇ ਵਜੇ ਜਾਂ ਸਾਢੇ ਕੁ ਛੇ ਵਜੇ ਅਪਲੋਡ ਜਿਹੜੀ ਕਰ ਦੇਣੀ ਹੈ, ਤੇ ਤੁਸੀਂ ਐਸਟੀਮੇਟ ਲਗਾ ਕੇ ਟਾਈਮ ਟੂ ਟਾਈਮ ਜਿਹੜੀ ਚੁਆਈ ਘਰ ਵਿਜ਼ਿਟ ਕਰਕੇ ਆਪ ਵੀ ਜ਼ਰੂਰ ਕਰ ਸਕਦੇ ਹੋ, ਠੀਕ ਆ। ਇਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਅਗਲੀ ਮੱਝ ਜਿਹੜੀ ਹੈਗੀ ਆ, ਤੀਜਾ ਸੂਆ ਸੂਈ ਆ, ਮੇਲ ਕਾਫ ਆ ਇਸ ਦੇ ਥੱਲੇ, ਇਹਦੀ ਚੁਆਈ ਕਰਕੇ ਦਿਖਾਵਾਂਗੇ। ਬੌਲੇ ਦੇ ਵਿੱਚ ਚੱਲ ਰਹੀ ਹੈ, ਗਿਆਰਾਂ ਲੀਟਰ ਬਿਲਕੁਲ ਜਿਹੜਾ ਬੌਲਾ ਰੈਡੀ ਹੈਗਾ। ਤੇ ਆਜੋ ਆਪਾਂ ਇਹਦੀ ਵੀ ਚੁਆਈ ਸਟਾਰਟ ਕਰਦੇ ਹਾਂ।
ਸੰਦੀਪ ਜੀ, ਆਹ ਕਾਪੀ ਦੇ ਜਾ, ਆਹ ਦੁੱਧ ਲੈ ਜਾ,
ਠੀਕ ਹੈ ਜੀ, ਆ ਲਓ।
ਆਹ ਦੁੱਧ ਲੈ ਜਾ ਸਾਰੇ।
ਚੁਆਈ ਤਾਂ ਬਈ ਰਣਜੀਤ ਵੈਸੇ ਚਲੋ ਕਹਿਣ ਦੀ ਗੱਲ ਹੁੰਦੀ ਆ, ਬਾਕੀ ਸੇਵਾ ਤੇ ਚੁਆਈ ਜਿੰਨੀ ਮਰਜ਼ੀ ਆਪਾਂ ਦੁੱਧ ਚੋ ਸਕਦੇ ਇਸ ਮੱਝ ਥੱਲੇ।
ਤੇ ਵੀਰ ਜੀ ਹੁਣ ਇਹੋ ਜਿਹੀ ਮੱਝ ਹੈ, ਜੇ ਇਹੋ ਜਿਹੀ ਮੱਝ ਨੇ ਦੁੱਧ ਨਾ ਦਿੱਤਾ ਤੇ ਕਿਹੜੀ ਮੱਝ ਦਊਗੀ?
ਬਿਲਕੁਲ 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 ਬਿਲਕੁਲ,
ਘਰ ਖਵਾਉਣਾ ਪੈਂਦਾ ਵੀਰ ਜੀ ਉਹਦਾ। ਹੁਣ ਆਪਾਂ ਮੱਝਾਂ ਪਿੱਛੇ ਗੱਭਣਾਂ ਪਾਈਆਂ ਸੀ, ਉਹ ਕਹਿ ਹੀ ਦੇਣਾ ਵਾ ਵੀ ਮੱਝਾਂ ਸੀ, ਤੇ ਵੀਰ ਜੀ ਉਹਨਾਂ ਘਰ ਖਵਾਇਆ, ਉਹ ਐਵੇਂ ਨਹੀਂ ਦੂਜੇ ਤੀਜੇ ਥਾਂ ਵਿਕੀਆਂ।
ਹਾਂ ਹਾਂ, ਬਿਲਕੁਲ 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 ਬਿਲਕੁਲ।
ਬਵਾ ਪਹਿਲਾਂ ਮੈਂ।
ਆਓ ਚਲੋ ਆਪਾਂ
ਆਹ ਦੇਖ ਲਓ ਦੋਸਤੋ, ਪਸਮਾ ਤੋਂ ਬਾਅਦ ਜਿਹੜੀ ਥਣ ਦੀ ਕੁਆਲਿਟੀ ਆ ਐਦਾਂ ਦੀ ਆ, ਠੀਕ ਹੈ ਜੀ। ਬਰਾਬਰ ਤਾਂ ਪੂਰੀ ਆ ਥਣ ਜੀ, ਕਾਫੀ ਜ਼ਿਆਦਾ ਸੋਹਣਾ ਮੁੱਠੀ ਵਾਲਾ ਥਣ। ਤੇ ਚੁਆਈ ਆਪਾਂ ਹੁਣ ਤੁਹਾਨੂੰ ਕਰਕੇ ਸਟਾਰਟ ਦਿਖਾ ਦਿੰਦੇ ਹਾਂ।
ਤੂੰ ਵੀ ਮੈਂ ਤੁਹਾਨੂੰ ਵਿਖਾ ਦੇ। ਆ ਮੈਂ ਰੂੰ ਵਰਗੀ ਏਦਾਂ।
ਬਾਕੀ ਚਵਾਈ ਜਿਹੜੀ ਦੋਸਤੋ ਪਹਿਲਾਂ ਮਾਤਾ ਜੀ ਨੇ ਕੀਤੀ ਸੀ, ਵਿਖਾਉਣ ਦਾ ਮਤਲਬ ਇਹੋ ਇਹੋ ਹੀ ਹੈਗਾ ਵੀ ਖਾਸ ਤੌਰ 'ਤੇ ਵੀ ਕਿਸੇ ਭੈਣ ਨੇ, ਕਿਸੇ ਵੀ ਅੱਗੇ ਮਾਤਾ ਨੇ ਚਵਾਈ ਕਰਨੀ ਆ ਤਾਂ ਤੁਸੀਂ ਬਦਲ ਬਦਲ ਕੇ ਕੋਈ ਵੀਰ ਵੀ ਚਵਾਈ ਕਰ ਸਕਦਾ, ਅੱਗੇ ਮਾਤਾ ਵੀ, ਕੋਈ ਭੈਣ ਲੇਡੀ ਵੀ ਕੋਈ ਚਵਾਈ ਕਰ ਸਕਦੀ ਹੈ। ਅਤੇ ਕਈ ਪਸ਼ੂ ਹੁੰਦੇ ਆ ਵੀ ਬੰਦੇ ਤੋਂ ਮਿਲਦੇ ਆ ਜਾਂ ਲੇਡੀਜ਼ ਤੋਂ ਨਹੀਂ ਮਿਲਦੇ ਗੇ, ਉਹਦੇ ਕਰਕੇ ਵੀਰ ਜਿਹੜਾ ਬਦਲ ਬਦਲ ਕੇ ਪਾਉਂਦਾ ਰਹਿੰਦਾ ਆਪਣੇ ਫੈਮਿਲੀ ਅਤੇ ਲੇਡੀਜ਼ ਨੂੰ ਵੀ, ਤਾਂ ਜੋ ਦੋਸਤੋ ਅੱਗੇ ਕੋਈ ਵੀ ਭੈਣ, ਕਿਸੇ ਭੈਣ ਨੇ ਚਵਾਈ ਕਰਨੀ ਹੈ ਜਾਂ ਵੀਰ ਨੇ ਚਵਾਈ ਕਰਨੀ ਹੈ ਅਤੇ ਮੁਸ਼ਕਲ ਨਾ ਆਵੇ ਕਿਸੇ ਨੂੰ ਅੱਗੇ ਪਸ਼ੂ ਲਿਜਾ ਕੇ। ਠੀਕ ਆ। ਅਤੇ ਚਵਾਈ ਜਿਹੜੀ ਆਲਮੋਸਟ ਕੁਝ ਕੁ ਸਕਿੰਟਾਂ ਮਿੰਟਾਂ ਦੀ ਗੱਲ ਆ ਜਿਹੜੀ ਦੋਸਤੋ ਚਵਾਈ ਜਿਹੜੀ ਕੰਪਲੀਟ ਹੋ ਗਈ ਆ। ਅਤੇ ਪੋਲੇ ਪਸ਼ੂ ਤੋਂ ਜਿਹੜਾ ਦੋਸਤੋ ਇਹ ਬੈਨੀਫਿਟ ਇਹ ਵਾਧਾ ਹੁੰਦਾ ਵੀ ਚਵਾਈ ਆ, ਚੰਗੀ ਚਵਾਈ ਲੱਗੀ ਹੋਣੀ ਚਾਹੀਦੀ ਪਸ਼ੂ ਨੂੰ, ਅਤੇ ਚਵਾਈ ਮੈਨੂੰ ਲੱਗਦਾ ਬੰਦਾ ਬਹੁਤ ਜਲਦੀ ਕਰਕੇ ਉੱਠ ਪੈਂਦਾ। ਅਤੇ ਬੌਲੇ ਦੇ ਵਿੱਚ ਆ ਹੁਣ, ਠੀਕ ਆ ਜੀ, ਬੌਲਾ ਗਿਆਰਾਂ ਲੀਟਰ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਜੀ। ਚਵਾਈ ਤੁਸੀਂ ਆਪ ਵੀ ਤਸੱਲੀ ਨਾਲ ਜ਼ਰੂਰ ਕਰ ਲਿਓ ਘਰ ਆ ਕੇ। ਅਤੇ ਬਾਕੀ ਮੱਝ ਓਵਰਆਲ ਬਹੁਤ ਵਧੀਆ ਹੈਗੀ ਆ, ਇੱਕ ਵਾਰੀ ਇਹਦੀ ਫੇਸ ਦੀ ਕੁਆਲਿਟੀ ਜ਼ਰੂਰ ਦੇਖ ਲਓ। ਠੀਕ ਆ, ਠੀਕ ਆ। ਆਹ ਜਿਹੜਾ ਇੱਕ ਇੱਕ ਟਾਈਮ ਦਾ ਦੋਸਤੋ ਬੌਲੇ ਦੇ ਵਿੱਚ ਮਿਲਕ ਹੁਣ ਥੱਲੇ ਕੱਢਿਆ ਗਿਆ, ਅਤੇ ਨੰਬਰ ਬਾਈ ਆਪਾਂ ਰਣਜੀਤ ਦੇ ਲੈ ਕੇ ਹੋਏ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ ਜੀ। ਠੀਕ ਹੈ।
ਠੀਕ ਆ ਰਣਜੀਤ ਬਾਈ, ਇੱਕ ਸੰਪਰਕ ਨੰਬਰ ਵੀ ਆਪਣੇ ਵੀਰ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰਿਓ।
ਵੀਰ ਜੀ, ਮੇਰਾ ਨੰਬਰ ਹੈ ਸਤਾਨਵੇਂ ਅੱਠ ਸੌ ਗਿਆਰਾਂ ਅੜਤਾਲੀ ਦੋ ਸੌ ਛੱਬੀ।
ਹਾਂਜੀ,
ਬਾਕੀ ਮੇਰਾ ਨਾਂ ਜੇ ਰਣਜੀਤ, ਛੋਟਾ ਨਾਂ ਰਾਣਾ। ਕੋਈ ਵੀਰਾਂ ਨੂੰ ਪਤਾ ਨਹੀਂ ਲੱਗਦਾ, ਰਣਜੀਤ ਮੇਰਾ ਥੋੜ੍ਹਾ ਪਿੰਡ ਘੱਟ ਆ ਤੇ ਰਾਣਾ ਜ਼ਿਆਦਾ ਜਾਣਦੇ ਆ।
ਬਿਲਕੁਲ ਜੀ।
ਹਾਂ।
ਠੀਕ ਆ, ਪਿੰਡ ਸ਼ਾਹਪੁਰ ਹੈਗਾ ਦੋਸਤੋ, ਬਿਲਕੁਲ ਸੇਰੋਂ ਦੇ ਲਾਗੇ ਆ, ਤਰਨਤਾਰਨ ਦੇ ਨਜ਼ਦੀਕ ਆ ਜੀ।
ਬਾਕੀ ਵੀਰ ਜੀ ਇੱਕ ਇੱਕ ਬੇਨਤੀ ਵੀਰਾਂ ਨੂੰ ਇਹ ਆ ਵੀ ਵੀਰ ਜੀ ਪੈਸਾ ਬੜਾ ਔਖਾ ਬਣਦਾ ਜੇ, ਚੰਗਾ ਲਓ ਤੇ ਵੇਖ ਕੇ ਲਓ।
ਬਿਲਕੁਲ।
ਹਾਂ ਵੀਰ ਜੀ, ਹਰੇਕ ਬੰਦੇ ਨੂੰ ਇਹੋ ਅਪੀਲ ਆ, ਹਰੇ- ਜਿਹਦੇ ਕੋਲ ਮਰਜ਼ੀ ਲਓ, ਇਹ ਨਹੀਂ ਵੀ ਮੇਰੇ ਕੋਲ ਹੀ ਲਓ, ਪਰ ਵੇਖ ਕੇ ਲਓ, ਕਿਉਂਕਿ ਪੈਸਾ ਬਹੁਤ ਔਖਾ ਬਣਦਾ।
ਬਿਲਕੁਲ ਬਿਲਕੁਲ
ਮੈਂ ਵੀ ਕਮਾਉਣਾ ਹੀ, ਮੈਨੂੰ ਵੀ ਪਤਾ।
ਬਿਲਕੁਲ। ਸੋ ਦੋਸਤੋ, ਇਹ ਗੱਲਾਂ ਜ਼ਰੂਰ ਤੁਸੀਂ ਨੋਟ ਕਰ ਲਿਆ ਕਰੋ, ਠੀਕ ਹੈ ਜੀ। ਤੇ ਦੋ ਟਾਈਮ ਤੇ ਜਿਹੜਾ ਮੇਰੇ ਖਾਸ ਤੌਰ ਤੇ ਵੀਰ ਵਪਾਰ ਕਰਦੇ ਆ, ਠੀਕ ਹੈ ਜੀ, ਕੋਈ ਝਿਜਕ ਨਹੀਂ ਹੁੰਦੀ ਗੀ, ਠੀਕ ਹੈ ਜੀ। ਕਿਸੇ ਤਰ੍ਹਾਂ ਦਾ ਜਿਹਨੇ ਵੀਰ ਨੇ ਖਰੀਦਣਾ ਕੋਈ ਗੁੱਸਾ ਗਿਲਾ ਨਹੀਂ ਹੁੰਦਾ ਦੋਸਤੋ। ਪੈਸੇ ਲਾਉਣੇ ਜਦੋਂ ਜੇਬ 'ਚ ਲੱਗ ਜਾਂਦੇ ਆ, ਬਾਅਦ ਵਿੱਚ ਮਾੜਾ ਚੰਗਾ ਕਹਿਣ ਦਾ ਕਿਸੇ ਨੂੰ ਕੋਈ ਫਾਇਦਾ ਨਹੀਂ। ਪਹਿਲਾਂ ਤਸੱਲੀ ਕਰ ਲਿਆ ਕਰੋ, ਇੱਕ ਟਾਈਮ ਕਰ ਲਿਆ ਕਰੋ, ਦੋ ਟਾਈਮ ਕਰ ਲਿਆ ਕਰੋ। ਕੋਈ ਨਹੀਂ ਤਸੱਲੀ ਕਰਾਉਂਦਾ, ਆਪਦੀ ਸਾਈ ਜਿਹੜੀ ਵਾਪਸ ਲੈ ਕੇ ਜਾ ਸਕਦੇ ਹੋ, ਠੀਕ ਆ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।